ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸ਼ਾਹਪੁਰ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਰਣਜੀਤ ਸਿੰਘ ਦੇ ਕੋਲੇ ਆਏ ਹਾਂ ਦੋਸਤੋ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕਰੀਦੀਆਂ ਨੇ ਦੋਸਤੋ। ਪਹਿਲਾਂ ਵੀ ਤੁਸੀਂ ਕਾਫੀ ਪਸ਼ੂ ਇਸ ਘਰੋਂ ਦੇਖਦੇ ਰਹਿੰਦੇ ਹੋ ਤੇ ਅੱਜ ਵੀ ਪਸ਼ੂ ਤੁਹਾਨੂੰ ਦੋ ਦਿਖਾਉਣੇ ਆ। ਇੱਕ ਤਾਂ ਮੱਝ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਸੂਈ ਸਵਾਈ ਹੈ ਤੇ ਇੱਕ ਜਸਟ ਕੁਝ ਕੁ ਟਾਈਮ ਪਹਿਲਾਂ ਜਿਹੜੀ ਸੂਈ ਸਵਾਈ ਹੈ, ਜੇਰ ਪ੍ਰੋਪਰ ਪੈ ਜੂਗੀ। ਠੀਕ ਹੈ ਜੀ। ਸੋ ਇਨਫੋਰਮੇਸ਼ਨ ਤੁਸੀਂ ਵੀਰ ਰਣਜੀਤ ਤੋਂ ਲੈ ਕੇ, ਠੀਕ ਹੈ ਜੀ, ਕਰ ਸਕਦੇ ਜੇ ਬਿਲਕੁਲ ਸਾਂਝੀ। ਤੇ ਨੰਬਰ ਲਗਾ ਲਗਾਤਾਰ ਜਿਹੜੇ ਦੋਸਤੋ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ 'ਤੇ ਤੁਸੀਂ ਕਾਲ ਕਰਨੀ ਆ। ਅੱਜ ਅਠਾਈ ਨਵੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਹਾਂ, ਟਾਈਮ ਕੋਈ ਸ਼ਾਮ ਦਾ ਸਮਾਂ ਪੰਜ ਕੁ ਵਜੇ ਦਾ। ਸੋ ਐਨੀਮਲ ਦੋਵੇਂ ਸੂਏ ਸੂਏ ਸਵਾਏ ਆ, ਤਸੱਲੀ ਲਈ ਤੁਸੀਂ ਘਰ ਆਣ ਕੇ ਦੋ ਟਾਈਮ ਚੋ ਚੋ ਸਕਦੇ ਜੇ ਪਸ਼ੂ, ਠੀਕ ਹੈ ਜੀ। ਤੇ ਗੱਭਣ ਪਸ਼ੂ ਆਪਾਂ ਹਰ ਵਾਰ ਕਹਿੰਦੇ ਆ ਵੀ ਆਪਦਾ ਟਿੱਪ ਕੇ ਤਸੱਲੀ ਕਰ ਲਿਆ ਕਰੋ, ਠੀਕ ਆ। ਤੇ ਸੂਏ ਸਵਾਏ ਨਗ ਜਿਹੜੇ ਆ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਆ। ਤੇ ਪਿੰਡ ਸ਼ਾਹਪੁਰੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਬਿਲਕੁਲ ਨੇੜੇ ਪਿੰਡ ਪੇਦੀ ਨੇੜੇ ਆ ਪਿੰਡ ਦੋਸਤੋ, ਇੱਕ ਪਾਸੇ ਚੰਬਲ ਪਿੰਡ ਥੋੜ੍ਹੀ ਦੂਰੀ ਤੇ ਆ, ਤੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ। ਆਓ ਲੈਂਦੇ ਆ ਜਾਣਕਾਰੀ ਵੀਰ ਰਣਜੀਤ ਤੋਂ। ਰਣਜੀਤ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ, welcome. ਬਾਕੀ ਜਿੰਨੇ ਵੀ ਵੀਰ ਮੈਨੂੰ ਵੇਖਦੇ ਆ YouTube ਤੇ Facebook ਤੇ, ਦਿਲੋਂ ਵੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਰਣਜੀਤ ਵੀਰੇ, ਥੋੜ੍ਹਾ ਜਿਹਾ ਸਮਾਂ ਪੈ ਗਿਆ, ਕਿੱਥੇ ਰਹਿ ਗਏ ਸੀ?
ਵੀਰ ਜੀ ਸਮਾਂ ਇਸ ਤਰ੍ਹਾਂ ਹੈ ਵੀ ਥੋੜ੍ਹਾ ਜਿਹਾ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ ਸੀ, ਤੇ ਉਸ ਕਰਕੇ ਵੀਰ ਜੀ ਥੋੜ੍ਹਾ ਸਮਾਂ ਲੱਗਾ, ਬੜੇ ਫੋਨ ਆਏ ਵੀਰਾਂ ਦੇ ਤੇ ਮੁੜ ਕੇ ਥੋੜ੍ਹਾ ਲੇਟ ਹੋ ਗਏ ਝੋਨੇ, ਉਹ ਵੀ ਸੱਟ ਲੱਗਣ ਦਾ ਕਰਕੇ ਕਣਕ।
ਅੱਛਾ ਜੀ, ਠੀਕ ਆ।
ਤੇ ਚਲੋ ਹੁਣ ਆਪਾਂ ਠੀਕ ਹੈ। ਫਿਰ ਮੈਨੂੰ ਫੋਨ ਬੜੇ ਆਉਂਦੇ ਰਹੇ ਵੀਰਾਂ ਦੇ, ਬਾਹਰਲੀ ਕੰਟਰੀ ਤੋਂ ਬੜਾ ਵੀਰਾਂ ਨੇ ਪਤਾ ਲਿਆ ਆਪਣਾ ਫੋਨਾਂ ਤੇ, ਪਰ ਆਪਾਂ ਵੀਡੀਓ ਤੇ ਚਲੋ ਮੰਜੇ ਤੇ ਪਏ ਵੀ ਦਿੰਦੇ ਰਹੇ ਚਲੋ।
ਹੂੰ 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 ਬਿਲਕੁਲ ਬਿਲਕੁਲ।
ਤੇ ਬਾਕੀ ਇਹ ਆ ਵੀਰ ਜੀ ਵੀ ਚਲੋ ਆਪਾਂ ਕੋਈ ਚੰਗਾ ਕੀਤਾ, ਲੋਕ ਮੈਨੂੰ ਫੋਨ ਕਰਦੇ ਹੁੰਦੇ ਵੀਰ ਨੱਬੇ ਦੇ ਅੰਦਰ ਵਾਧਾ ਕਰਕੇ ਕਿੱਥੇ ਚਲੇ ਗਏ, ਤੇ ਉਹਦੇ ਨਾਲ ਵੀ ਕੁਝ ਮੈਂ ਵੀਡੀਓ ਤੁਹਾਡੀ ਵੇਖਣਾ ਵੀ ਮੇਰੇ ਤਾਂ ਕਰਕੇ ਥੱਲੇ ਡਾਊਨ ਹੋਏ ਆ ਰੇਟ।
ਅੱਛਾ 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 ਅੱਛਾ। ਹੂੰ ਬਿਲਕੁਲ ਜੀ।
ਤੇ ਚਲੋ ਵੀਰ ਜੀ ਆਪਾਂ ਹੁਣ ਲਗਾਤਾਰ ਹੀ ਇਸੇ ਦੇ ਹੁਣ ਸਿਹਤ ਦੇ ਨਾਲ ਹੀ ਆ ਜਿੱਦਾਂ ਸਰੀਰ ਤੇ।
ਜੀ ਜੀ ਬਿਲਕੁਲ ਜੀ। ਸਭ ਤੋਂ ਪਹਿਲਾਂ ਵੀ ਜਾਨ ਤੇ ਜਹਾਨ ਹੈ, ਸੋ ਸਿਹਤ ਬਚ ਗਈ ਹੈ ਵੀਰ।
ਹਾਂਜੀ ਹਾਂਜੀ
ਐਕਸੀਡੈਂਟ ਹੋਇਆ ਸੀਗਾ ਵੀਰ ਦਾ, ਸੋ ਦੋਸਤੋ ਉਹਦੇ ਕਾਰਨ ਥੋੜ੍ਹੇ ਜਿਹੇ ਪਸ਼ੂ ਬਿਲਕੁਲ ਅਪਡੇਟ ਨਹੀਂ ਦਿੱਤੀ ਗਈ ਗੀ, ਵਕਫਾ ਪੈ ਗਿਆ ਵਿੱਚ, ਅੰਤਰ ਪੈ ਗਿਆ। ਸੋ ਬਿਲਕੁਲ ਹੁਣ ਹੇਠ ਉੱਤੇ ਜਿਹੜਾ ਰੂਟੀਨ ਦੇ ਵਿੱਚ ਦੋਸਤੋ ਕੰਮ ਚੱਲਦਾ ਰਹੂਗਾ, ਇਸੇ ਤਰ੍ਹਾਂ ਪਸ਼ੂ ਆ ਨਵੇਂ ਨਵੇਂ ਲਿਆ ਕੇ ਵੀਰ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹੂਗਾ। ਸੋ ਅੱਜ ਫਿਲਹਾਲ ਆਪਾਂ ਦੋ ਪਸ਼ੂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਰਣਜੀਤ ਬਾਈ, ਦੋਵੇਂ ਬਿਲਕੁਲ ਸੂਈਆਂ ਸਵਾਈਆਂ ਮੱਝਾਂ ਨੇ?
ਹਾਂਜੀ ਵੀਰ ਜੀ, ਇੱਕ ਤੇ ਸੂਈ ਨੂੰ ਹੋ ਗਿਆ ਡੇਢ ਦੋ ਘੰਟੇ, ਜੇਰ ਥੋੜੀ ਬਹੁਤੀ ਰਹਿ ਗਈ, ਅੱਧੋ ਜ਼ਿਆਦਾ ਪੈ ਗਈ।
ਹਾਂਜੀ, ਬਿਲਕੁਲ ਬਿਲਕੁਲ।
ਤੇ ਇੱਕ ਵੀਰ ਜੀ ਉਹ ਵੀ ਤਾਜ਼ੀ ਸੂਈ ਆ, ਉਹ ਪਰਸੋਂ ਸ਼ਾਮੀ ਸੂਈ ਆ।
ਓਕੇ। ਲਓ ਵੀ ਦੋਸਤੋ, ਦੋਵੇਂ ਮੱਝਾਂ ਨੇ ਤੇ ਦੋਵਾਂ ਦੀ ਆਪਾਂ ਡਿਟੇਲ ਸਾਂਝੀ ਕਰ ਦਿਆਂਗੇ। ਸੋ ਰਣਜੀਤ ਵੀਰੇ, ਪਹਿਲਾਂ ਕਿਹੜੇ ਪਾਸਿਓਂ ਕਰਦੇ ਹਾਂ ਸ਼ੁਰੂ?
ਇਹ ਤੋਂ ਕਰ ਲਓ ਤਾਜ਼ੀ ਤੋਂ।
ਲਿਆਓ ਜੀ ਲਿਆਓ। ਤੇ ਕੀ ਡਿਟੇਲ ਆ ਵੀਰ, ਸੂਆ ਕਿੰਨਵਾਂ ਸੂਈ ਹੈ?
ਵੀਰ ਜੀ ਆਪਾਂ ਉਹਨਾਂ ਦੇ ਆਪਾਂ ਨੂੰ ਦੂਜਾ ਕਰਕੇ ਦਿੱਤੀ ਆ, ਤੇ ਬਾਕੀ ਤੀਜਾ ਵੀ ਹੋ ਸਕਦੀ ਆ ਪ੍ਰੋਪਰ।
ਓਕੇ, ਠੀਕ ਆ, ਠੀਕ।
ਤੇ ਇਹਨੂੰ ਸੂਈ ਨੂੰ ਵੀਰ ਜੀ ਘੰਟਾ ਡੇਢ ਘੰਟਾ ਹੋ ਗਿਆ, ਮਗਰ ਇਹਦੇ ਵੀਰ ਜੀ ਮੇਲ ਜੇ,
ਲਓ ਜੀ, ਮਗਰ ਮੇਲ ਕਾਫ ਆ ਦੋਸਤੋ, ਕੱਟੇ ਨੂੰ ਜਨਮ ਦਿੱਤਾ ਇਸ ਮੱਝ ਨੇ। ਸੂਆ ਦੂਜਾ ਕੋਈ ਵੀਰ ਮੰਨ ਲਏ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ। ਤੀਜਾ ਵੀ ਹੋ ਸਕਦਾ ਨਾ ਰਣਜੀਤ?
ਹਾਂ ਜੀ ਭਾਜੀ।
ਲਓ ਜੀ, ਤੀਜਾ ਸੂਆ ਵੀ ਹੋ ਸਕਦੀ ਹੈ, ਠੀਕ ਆ। ਤੇ ਬਿਲਕੁਲ ਤਾਜ਼ੀ ਸੂਈ ਆ ਦੋਸਤੋ, ਕੁਝ ਕੁ ਸਮਾਂ ਪਹਿਲਾਂ ਸੂਈ ਹੈ। ਜੇਰ ਪ੍ਰੋਪਰ ਤੁਸੀਂ ਲੜ ਵੇਖ ਸਕਦੇ ਜੀ, ਲਮਕਦਾ ਪਿਆ ਬਿਲਕੁਲ। ਜੇਰ ਪ੍ਰੋਪਰ ਪਾ ਲੂਗੀ, ਹੋਰ ਪੰਦਰਾਂ ਵੀਹ ਮਿੰਟਾਂ ਤਾਈਂ ਪਾ ਲੂਗੀ। ਜਦੋਂ ਬੈਠ ਗਿਆ ਪਸ਼ੂ ਬਿਲਕੁਲ ਜੇਰ ਪ੍ਰੋਪਰ ਪਾ ਲੂਗਾ, ਠੀਕ ਆ। ਤੇ ਇਹਦੀ ਡਿਟੇਲ ਤੁਸੀਂ ਵੀਰ ਰਣਜੀਤ ਤੋਂ ਲੈ ਲਿਆ ਜੇ ਆਫਟਰ ਦੋਸਤੋ, ਜਦੋਂ ਬਿਲਕੁਲ ਜੇਰ ਪੈਂਦੀ ਆ। ਤੇ ਬਾਕੀ ਥਣ ਚੱਡੇ ਦੀ ਸਫਾਈ ਪੂਰੀ ਆ, ਹਾਈਟ ਕੱਦ ਵੀ ਸੋਹਣਾ ਹੈ ਮੱਝ ਦਾ, ਜਿੰਨੇ ਵੀ ਇਹ ਸੋਹਣੇ ਕੱਦ ਕਾਠ ਦੀ ਆ, ਠੀਕ ਆ ਜੀ। ਮੀਡੀਅਮ ਤੋਂ ਥੋੜ੍ਹੀ ਜਿਹੀ ਪਲੱਸ ਹਾਈਟ ਕਵਾਂਗੇ, ਮੀਡੀਅਮ ਵੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਆਹ ਕਰੋ ਚੈੱਕ, ਆਹ ਦੇਖੋ ਜੀ, ਠੀਕ ਆ। ਬਾਕੀ ਥਣ ਲੇਵਾ ਵਧੀਆ, ਠੀਕ ਆ। ਆਹ ਦੇਖੋ। ਸੋ ਪਸ਼ੂ ਆਲਮੋਸਟ ਦੋਸਤੋ ਵਪਾਰ ਦਾ ਕੰਮ ਆ, ਪਸ਼ੂ ਗੱਭਣ ਵੀ ਖਰੀਦਣਾ ਪੈਂਦਾ, ਪਰ ਕਿਤੇ ਨਾ ਕਿਤੇ ਪਸ਼ੂ ਬਹੁਤ ਘੱਟ ਨਿਕਲਦੇ ਆ ਵੀ ਜਦੋਂ ਵੀਰ ਦੇ ਕੋਲ ਗੱਭਣ ਆਉਣ। ਜ਼ਿਆਦਾਤਰ ਪਸ਼ੂ ਜਿਹੜੇ ਸੋਏ ਸਫਾਈ ਹੁੰਦੇ ਆ। ਕੋਈ ਵੀਰ ਆਉਂਦਾ ਆਪਦੀ ਤਸੱਲੀ ਕਰਕੇ ਲੈ ਜਾਂਦਾ, ਕੋਈ ਵੀਰ ਆਨਲਾਈਨ ਜਿਹੜਾ ਵੀਡੀਓ ਕਾਲ 'ਤੇ ਵੀ ਤਸੱਲੀ ਕਰ ਲੈਂਦਾ, ਕਈ ਵੀਰ ਬਿਲਕੁਲ ਧਾਰ ਨਹੀਂ ਮਾਰ ਕੇ ਵੇਖਦੇ। ਚਲੋ ਵਿਸ਼ਵਾਸ ਆ, ਇਤਬਾਰ 'ਤੇ ਦੁਨੀਆ ਕਾਇਮ ਆ, ਠੀਕ ਆ। ਤੇ ਰਣਜੀਤ, ਕੀ ਡਿਮਾਂਡ ਵੀਰ ਇਸ ਮੱਝ ਦੀ ਅੱਜ ਕੀਤੀ ਹੈ?
ਡਿਮਾਂਡ ਵੀ ਜੀ ਐਰਕੀ ਆਪਾਂ ਵੀਡੀਓ ਬਾਬਾ ਕਾਫੀ ਲੇਟ ਹੋ ਗਏ, ਬੜੇ ਫੋਨ ਕਾਲ ਆਏ। ਡਿਮਾਂਡ ਐਰਕੀ ਆਪਾਂ ਨਫੇ ਵਾਲੀ ਨਹੀਂ ਕਰਨੀ ਕੋਈ, ਐਰਕੀ ਆਪਾਂ ਦੇ ਦੇਣੀ, ਭਾਵੇਂ ਘਰ ਪੁੱਛ ਲੈਣ ਵੀਰ, ਆਪਾਂ ਦੇ ਦੇਣੇ ਡੰਗਰ।
ਆ ਹਾਂ ਹਾਂ ਆ
ਤੇ ਬੱਚਾ ਵਿਖਾ ਦਿਓ ਵੀਰ ਜੀ, ਭਾਂਡਾ ਦੇਖ ਲਓ, ਮੱਝ ਝੋਟੀ ਨੂੰ ਲੱਗਾ ਥਣ ਭਾਂਡਾ ਵੀਰ ਜੀ।
ਹਾਂ
ਆਪਾਂ ਧਾਰਾ ਮਰਾ ਕੇ ਵੀਰਾਂ ਨੂੰ ਵਿਖਾ ਦਾਂਗੇ, ਕੋਈ ਭੂਰ ਛੱਟਾ ਨਹੀਂ ਹੈਗਾ। ਆਪਾਂ ਚੋਈ ਆ ਡੇਢ ਦੋ ਕਿਲੋ।
ਉਹ ਬਿਲਕੁਲ ਬਿਲਕੁਲ। ਲਓ ਜੀ, ਇਹ ਮਗਰ ਕਟਾ ਮੇਲ ਕਾਫ, ਆਹ ਦੇਖੋ ਜੀ, ਠੀਕ ਆ। ਸੋ ਗਿੱਲੇ ਨਾੜੂ ਤੇ ਤੇ ਥਣ ਲੇਵਾ ਇੱਕ ਵਾਰੀ ਮੇਰਾ ਭਰਾ ਚੈੱਕ ਕਰ ਲਓ, ਠੀਕ ਆ ਜੀ। ਸੋ ਵੰਡ ਸੱਜੀ ਖੱਬੀ ਬਹਿਣੀ ਦੀ ਕਾਫੀ ਸੋਹਣੀ ਆ, ਵਿਰਲ ਤੇ ਥਾਣਾ, ਠੀਕ ਆ। ਅਗਲੇ ਪਿਛਲੇ ਬੇਸ਼ੱਕ ਕੋਈ ਦੋ ਦੋ ਇੰਚ ਤੇ ਥਾਣਾ, ਤੇ ਸੱਜੀ ਖੱਬੀ ਬਹਿਣੀ ਤੇ ਜਿਹੜੀ ਵਿਰਲ ਹੈ ਅਗਲੇ ਅਗਲੇ ਥਾਣਾ ਦੀ ਜਿਹੜੀ ਆ ਕਾਫੀ ਜ਼ਿਆਦੀ ਆ, ਠੀਕ ਆ।
ਹਾਂਜੀ, ਬਾਕੀ ਠੰਡੀ ਸੀਲ ਆ, ਕੋਈ ਇਹੋ ਜਿਹਾ ਨਹੀਂ ਕੋਈ ਕਾਰ।
ਆਹ ਕਰੋ ਜੀ, ਠੀਕ ਆ। ਲਓ ਜੀ, ਠੀਕ ਆ। ਸੋ ਨਾਰਮਲੀ ਇਹ ਬੌਲੇ ਦੇ ਵਿੱਚ ਜਿਹੜੀ ਹੈਗੀ ਆ ਦੋਸਤੋ, ਠੀਕ ਆ, ਥੋੜ੍ਹਾ ਕੜਾ ਜਿਹਾ ਪਸ਼ੂ ਨੂੰ ਹੁੰਦਾ ਕੋਈ ਇੱਕ ਅੱਧੇ ਟ
ਆਪਾਂ ਡੇਢ ਦੋ ਕਿਲੋ ਵੀਰ ਜੀ ਚੋ ਕੇ ਪਿਆ ਇਹਨੂੰ, ਉਹਦਾ ਕਰਕੇ ਥੋੜਾ ਜੇਰ ਪਾ ਦੂ ਟਾਈਮ ਨਾਲ।
ਠੀਕ ਆ, ਠੀਕ ਆ। ਤੇ ਰਣਜੀਤ, ਕਿੰਨਾ ਵੀਰੇ ਲੈਣ ਦੇਣ ਫਿਰ ਦੱਸੋ?
ਲੈਣ ਦੇਣ ਵੀਰ ਜੀ ਇਹਦਾ ਬਹੱਤਰ ਹਜ਼ਾਰ ਚ ਛੋੜ ਕਰਦੇ ਆਂ ਖੁੱਲੀ।
ਬਹੱਤਰ ਚੋਂ?
ਹਾਂਜੀ ਹਾਂਜੀ
ਠੀਕ ਹੈ ਭਰਾ, ਬਹੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਹੋ ਜੂਗੀ। ਹਜੇ ਤਾਂ ਮੈਨੂੰ ਲੱਗਦਾ ਵੀ ਵੀਰਾਂ ਦਾ ਵੀ ਦੋ ਕੁ ਕਿਲੋ ਦੀ ਚਵਾਈ ਕੀ ਹੋਈ ਆ, ਠੀਕ ਆ, ਬੌਲੇ ਦੇ ਵਿੱਚ ਆ।
ਹਾਂ, ਦੋ ਕਿਲੋ ਵੀਰ ਜੀ ਆਪਾਂ।
ਥਣ ਥੁਣ ਦੀ ਲੰਬਾਈ ਬਹੁਤ ਸੋਹਣੀ ਆ, ਲੰਬਾ ਥਣ ਆ ਤੇ ਥਣ ਚੱਡੇ ਦੀ ਪੂਰੀ ਸਫਾਈ ਆ, ਠੀਕ ਆ। ਇੱਕ ਸਾਰ ਲੇਵਾ ਬਿਲਕੁਲ। ਤੇ ਬਹੱਤਰ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ, ਛੋੜ ਛੱਪਾ ਜਿਹੜਾ ਬਹੱਤਰ ਹਜ਼ਾਰ ਦੇ ਵਿੱਚੋਂ ਆ। ਆਹ ਲਓ ਜੀ, ਠੀਕ ਆ। ਤੇ ਰਣਜੀਤ, ਅਗਲੇ ਪਾਸੇ ਆਪਣੇ ਕੋਲ ਜਿਹੜੀ ਮੱਝ ਵੀਰ, ਇਹਦਾ ਕਿਵੇਂ?
ਇਹ ਵੀਰ ਜੀ ਸੂਈ ਆ ਪਰਸੋਂ ਦੀ। ਇਹ ਵੀਰ ਜੀ ਸੂਆ ਤੀਜਾ ਚੌਥਾ ਲਾ ਲਓ, ਚੌਥਾ ਸੂਆ ਹੋਊਗੀ।
ਅੱਛਾ ਜੀ।
ਉਹਨਾਂ ਆਪਾਂ ਨੂੰ ਤੀਜਾ ਕਰਕੇ ਦਿੱਤਾ ਵਾ ਤੇ ਆਪਾਂ ਕਿਉਂਕਿ ਜੇ ਆਪ ਮੇਰੇ ਕੋਲ ਇਸ ਤਰ੍ਹਾਂ ਦੇ ਵੀਰ ਜੀ ਵੀਰ ਆਪਣੇ ਨਾਲ ਜੁਆਇੰਟ ਹੋਏ ਆ ਵੀ ਆਪਾਂ ਨੂੰ ਅਜੇ ਤੱਕ ਕਿਸੇ ਨੇ ਧਾਰ ਨਹੀਂ ਮਾਰੀ, ਕਿਉਂਕਿ ਆਪਾਂ ਚਵਾਈ ਕਰਕੇ ਦਿੰਨੇ ਆ, ਤੁਹਾਨੂੰ ਪਤਾ ਤੁਹਾਡਾ ਸਮਾਂ ਇਸ ਵੇਲੇ ਦਾ ਹੁੰਦਾ ਮੇਰੇ ਨਾਲ।
ਹੂੰ ਆਹ ਬਿਲਕੁਲ ਬਿਲਕੁਲ
ਤੇ ਬਾਕੀ ਆਪਣੇ ਦਾ ਇਹ ਆ ਵੀ ਆਪਾਂ ਵੀਰਾਂ ਨੂੰ ਨੱਬੇ ਦਾ ਵਾਅਦਾ ਕੀਤਾ ਸੀ ਤੇ ਚਲੋ ਆਪਾਂ ਖਰੇ ਆ, ਤੇ ਜੇ ਉੱਚੀ ਲਈ ਵੀ ਦੱਸ ਦਈਦਾ ਵੀਰ ਨੂੰ ਵੀਰ ਜੀ ਉੱਚੀ ਲਈ ਆ।
ਬਿਲਕੁਲ ਸਹੀ ਹੈ।
ਬਾਕੀ ਵੀਰ ਜੀ ਉਹਨਾਂ ਨੇ ਆਪਾਂ ਨੂੰ ਤੀਜਾ ਕਿਹਾ ਸੀ ਤੇ ਆਪਾਂ ਚੌਥਾ ਕਹਿੰਦੇ ਨੀਲੀ ਰਾਵੀ ਪਿਓਰ ਜੇ, ਮਗਰ ਕੱਟੀ ਆ ਵੀਰ ਜੀ ਨੀਲੀ ਰਾਵੀ ਦੀ।
ਲਓ ਜੀ, ਲਓ ਮਗਰ ਵੀ ਰੀਝ ਪੂਰੀ ਕਰਦੀ ਕੱਟੀ ਆ।
ਆ ਦੇਖੋ
ਸੋ ਬਿਲਕੁਲ ਨਿਸ਼ਾਨ ਜਿਹੜੇ ਪ੍ਰੋਪਰ ਤੁਸੀਂ ਦੋਸਤੋ ਦੇਖ ਲਓ, ਠੀਕ ਆ। ਮਾਰਕਿੰਗ ਵੇਖ ਲਓ, ਵਾਈਟਨੈਸ ਵੇਖ ਲਓ, ਥੋੜੀ ਜਿਹੀ ਓਵਰ ਆ, ਕੱਟੀ ਬਹੁਤ ਸੋਹਣੀ ਆ।
ਉਹ ਵੀਰਾਂ ਦੇ ਕੱਟੀ ਕੱਟੀ ਨਹੀਂ ਦੇਣੀ। ਮੈਂ ਕਿਹਾ ਕੱਟੀ ਤੋਂ ਬਾਅਦ ਮੱਝ ਹੈ, ਮੱਝ ਵੀਰ ਜੀ ਬੱਚੇ ਲੈਣ ਵਾਲੀ, ਦੇਖੋ ਕਿੰਨੀ ਸੋਹਣੀ ਕੱਟੀ ਪਾਈ,
ਹਾਂ ਲਓ ਜੀ, ਮਗਰ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਇਸ ਮੱਝ ਨੇ ਨਾੜੂ ਬੱਚੇ ਦੇ ਨਾਲ।
ਨਾੜੂ ਨਾਲ ਜਿਹਾ ਦੇਖ ਲਓ।
ਤੀਜਾ ਦਿਨ ਅੱਜ, ਚੌਥਾ ਤੀਜਾ ਦਿਨ ਤੇ ਚੌਥਾ ਸੂਆ, ਕੋਈ ਵੀਰ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ।
ਅੱਜ ਵੀਰ ਜੀ ਤੀਜਾ,
ਬਿਲਕੁਲ ਮੱਥਾ ਬੱਲ, ਸਿੰਗ ਗੁਲਾਈ ਦੇ ਵਿੱਚ ਆ, ਬੱਗੀ ਮੁੱਛ ਇੱਕ ਪਾਸੇ ਤੁਸੀਂ ਨਾਸ ਵੇਖ ਸਕਦੇ ਜੇ, ਬੱਗੀ ਆ, ਠੀਕ ਆ। ਤੇ ਹਵਾਨੇ ਲੇਵੇ ਤੇ ਦਾਗ ਆ ਤੇ ਚਾਰੇ ਅਗਲੇ ਪੈਰਾਂ ਤੇ ਵੀ ਜਿਹੜਾ ਦੋਸਤੋ ਜਵਾਬ ਹੈਗਾ ਤੇ ਮਗਰਲੇ ਪੈਰ ਤੁਹਾਨੂੰ ਜਿਹੜੇ ਧੋਤੇ ਨਜ਼ਰ ਆ ਹੀ ਜਾਣੇ ਆ ਵੀਡੀਓ ਦੇ ਵਿੱਚ। ਤੇ ਬੌਲਾ ਰਣਜੀਤ ਭਾਈ ਕਿੰਨਾ ਕੁ ਹੁਣ ਹੈਗਾ?
ਇਹਦੇ ਥੱਲੇ ਵੀਰ ਜੀ ਅੱਠ ਨੌ ਕਿਲੋ ਬੋਲਾ ਤਿਆਰ ਹੋਊ।
ਲਓ ਜੀ, ਲਓ ਜੀ। ਸੋ ਜੋੜੀ ਆ ਦੋਸਤੋ, ਮਗਰ ਵੀ ਕੱਟੀ ਤੇ ਆਪ ਮੈਂ ਜਿਹੜੀ ਆ ਚੌਥੇ ਸੂਏ ਵੀਰ ਨੇ ਦੱਸ ਹੀ ਦਿੱਤੀ ਹੈ ਤੁਹਾਨੂੰ, ਠੀਕ ਆ। ਬਾਕੀ ਥਣ ਥੁਣ ਦੀ ਆ ਵੰਡ ਵੇਖ ਲਓ ਤੁਸੀਂ। ਅੱਠ ਅੱਠ ਲੀਟਰ ਦੱਸਿਆ ਹੁਣ ਬੋਲਾ।
ਹਾਂ, ਅੱਠ ਕਿਲੋ ਬੋਲਾ ਵੀਰ ਜੀ ਰੈਡੀ ਹੋਊਗਾ।
ਤੇ ਰਣਜੀਤ, ਇਹਦਾ ਲੈਣ ਦੇਣ ਫਿਰ ਵੀਰੇ?
ਇਹਦਾ ਵੀਰ ਜੀ ਪਚਵੰਜਾ ਹਜ਼ਾਰ ਚ ਛੋੜ ਕਰ ਦਾਂਗੇ।
ਪਚਵੰਜਾ ਚ।
ਹਾਂਜੀ
ਲਓ ਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਛੋੜ, ਬਾਕੀ ਚੰਗੀ ਚਵਾਈ ਚ ਵੀ ਆਪਾਂ ਦਿਖਾਈ ਦੇਣੀ ਹੈ ਬਾਕੀ।
ਹਾਂ ਵੀਰ ਜੀ ਦੀ ਚਵਾਈ ਆਪਾਂ ਹੁਣੇ ਬੱਚਾ ਲਾ ਦਿੰਦੇ ਹਾਂ।
ਹਾਂ ਲਾ ਦਿਓ ਜੀ। ਸੋ ਬੱਚਾ ਲਾ ਕੇ ਦੋਸਤੋ ਚਵਾਈ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੰਨੇ ਆ। ਚਵਾਈ ਇੱਕ ਨੰਬਰ ਆ, ਬਾਕੀ ਤੁਹਾਡੇ ਬਿਲਕੁਲ ਆਪਾਂ ਸਾਹਮਣੇ ਕਰ ਦੇਣੀ ਆ ਚਵਾਈ, ਠੀਕ ਆ। ਸੋ ਜਿਸ ਵੀਰ ਨੂੰ ਫੱਬੂਗੀ ਜਜੂਗੀ ਸੌਦਾ ਤੁਸੀਂ ਕਰ ਲਿਓ। ਪਚਵੰਜਾ ਹਜ਼ਾਰ ਮੰਗ ਆ, ਵਿੱਚੋਂ ਥੋੜ੍ਹਾ ਬਹੁਤਾ ਕੋਈ ਹੋਇਆ ਮਾਨਤਨ ਹੋ ਜਾਊਗਾ, ਠੀਕ ਆ।
ਆ ਠੀਕ ਆ। ਹੋਰ ਰਣਜੀਤ ਵੀਰੇ, ਕੋਈ ਗੱਲਾਂ ਬਾਤਾਂ?
ਬਸ ਵਧੀਆ ਵੀਰ ਜੀ ਗੱਲਾਂ ਬਾਤਾਂ, ਬਾਕੀ ਦਿਲੋਂ ਸਤਿਕਾਰ ਵੀਰਾਂ ਦਾ, ਬੜਾ ਪਿਆਰ ਕਰਦੇ ਆ।
ਠੀਕ ਆ।
ਬਾਹਰਲੀ ਕੰਟਰੀ 'ਚੋਂ ਬੜੇ ਵੀਰ ਆ, ਸਵੇਰੇ ਉੱਠ ਕੇ ਗੁੱਡ ਮਾਰਨਿੰਗ ਕਰਨਗੇ।
ਅੱਛਾ ਜੀ, ਜੋ ਜੁੜੇ ਆ ਭੈਣ ਭਰਾ।
ਹਾਂਜੀ ਵੀਰ ਜੀ, ਬੜਾ ਸਤਿਕਾਰ ਮਿਲਦਾ, ਉਹ ਵੀ ਤੁਹਾਡੀ ਜਰੀਆ ਹੋਇਆ ਸਾਰਾ ਕੁਝ ਭਾਜੀ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ, ਕੋਈ ਗੱਲ ਨਹੀਂ ਵੀਰ।
ਬੜੀ ਦੂਰ ਤੱਕ ਵੀਰਾਂ ਦਾ ਮਿਲਾਪ ਹੋਇਆ।
ਤੇ ਹਾਂ ਸਹੀ ਹੈ, ਸਹੀ ਹੈ।
ਹਾਂਜੀ, ਬਾਕੀ ਵੀਰ ਜੀ ਡੰਗਰ ਇਸ ਤਰ੍ਹਾਂ ਵਾਂਗੇ, ਇਹ ਤਾਂ ਆਉਂਦੇ ਜਾਂਦੇ ਰਹਿਣੇ ਆ।
ਸੋ ਆਹ ਆਪਣੀ ਜਗ੍ਹਾ, ਬਿਲਕੁਲ ਜੀ।
ਪਿਆਰ ਜਿਹੜਾ ਉਹ ਆਪਣੀ ਜਗ੍ਹਾ ਵਾ। ਪਤਾ ਕੀ ਹੈ, ਜੋ ਮੰਨ ਲਓ ਅੱਜ ਸਮਾਂ ਇਹੋ ਜਿਹਾ ਚੱਲ ਗਿਆ ਵਾ ਵੀ ਆਨਲਾਈਨ ਕੰਮ ਹੋ ਗਏ ਸਾਰੇ, ਕਿਸੇ ਕੋਲ ਟਾਈਮ ਵੀਰ ਜੀ ਨਹੀਂ ਰਿਹਾ।
ਹੂੰ ਬਿਲਕੁਲ ਜੀ,
ਜੇ ਕਿਸੇ ਨੂੰ ਆਪਾਂ ਕਹਿ ਦਿੰਦੇ ਨਾ ਕੋਈ ਆਪਾਂ ਵਿਆਹ ਦਾ ਵੀ ਪ੍ਰੋਗਰਾਮ ਹੈਗਾ ਤੇ ਉੱਥੇ ਵੀ ਟਾਈਮ ਨਹੀਂ ਹੈਗਾ ਆਪਣੇ ਕੋਲ, ਆਪਾਂ ਕਹਿੰਦੇ ਜਾਂਦੇ ਜਾਂਦੇ ਸ਼ਗਨ ਦੇ ਚੱਲਾਂਗੇ।
ਨਹੀਂ ਹੈਗਾ ਜੀ। ਲਿਮਟ ਜੀ ਆ ਹਰ ਇੱਕ ਸਮੇਂ ਦੀ ਵੀ ਘੰਟਾ ਲਾਉਣਾ, ਦੋ ਘੰਟੇ ਲਾਉਣੇ, ਹਾਂ ਚਾਹੀਦਾ ਬਿਲਕੁਲ।
ਬਾਕੀ ਵੀਰ ਜੀ ਸਮਾਂ ਨਾ ਪੈਸਾ ਬੜਾ ਔਖਾ ਬੰਦਾ, ਸਮਾਂ ਕੱਢਣਾ ਚਾਹੀਦਾ। ਸਮਾਂ ਨਾਲੇ ਬੰਦੇ ਦਾ ਪਤਾ ਲੱਗਦਾ ਵਾ ਵੀ ਇਹ ਕੀ ਚੀਜ਼ ਆ।
ਹੂੰ
ਹਰੇਕ ਵੀਰ ਨੂੰ ਇਹ ਅਪੀਲ ਆ ਵੀ ਚਲੋ ਜਿੰਨਾ ਵੀ ਕੰਮ ਚੱਲਦਾ ਸੋਹਣਾ ਵੀ ਕਰਦੇ ਆ। ਇੱਕ ਵਪਾਰੀਆਂ ਨੂੰ ਮੇਰੀ ਬੇਨਤੀ ਆ ਵੀ ਹਰੇਕ ਵਪਾਰੀ ਪਤਾ ਕੀ ਜਾਂਦਾ, ਹਰੇਕ ਆਂਦਾ ਵੀ ਉਹ ਇਹ ਮੈਂ ਕੋਈ ਦੂਜਾ ਸਵਾ ਦੀ ਵੇਚ ਸਕਦਾ ਸੀ, ਉਹਨੇ ਡੇਢ ਲੱਖ ਕਰਨਾ ਹੈ। ਵੀਰੇ ਆਪਾਂ ਆਪਾਂ ਵੇਖਣਾ, ਆਪਾਂ ਬਚਾਉਣਾ ਵਾ।
ਹਾਂ ਬਸ ਬਸ ਬਸ।
ਹੁਣ ਸਮਾਂ ਇਹੋ ਜਿਹਾ ਹੈਗਾ ਵੀਰ ਜੀ, ਲੋਕਲ ਮੱਝ ਖਤਮ ਹੁੰਦੀ ਜਾਂਦੀ ਆ।
ਹੂੰ
ਲੋਕਲ ਵੀਰ ਜੀ ਪੱਚੀ ਤੀਹ ਹਜ਼ਾਰ ਤੋਂ ਮੱਝ ਸਟਾਰਟ ਹੋਈ ਜਦੋਂ ਆਪਾਂ ਆਪਣੇ ਆਪਣੇ ਸਮੇਂ 'ਚ ਆਪਾਂ ਲੈਂਦੇ ਆ ਚੰਗੀ।
ਸਟਾਰਟ ਕੀਤਾ, ਬਿਲਕੁਲ। ਹਾਂ
ਹੁਣ ਵੀਰ ਜੀ ਉਹੀ ਇੱਕ ਤੀਹ ਦੀ ਹੋ ਗਈ ਆ।
ਹੂੰ
ਤੀਹ ਦੀ ਕਿਉਂ ਹੋ ਗਈ ਆ ਵੀਰ ਜੀ? ਕਿਉਂ ਇਹ ਹੋ ਗਿਆ ਵਾ ਵੀ ਇਹਨਾਂ ਦਾ ਨਾ ਬੋਲ ਘਟ ਗਿਆ ਵਾ।
ਹਾਂ
ਬੋਲ ਇਦਾਂ ਘਟ ਗਿਆ ਵੀ ਹੁਣ ਡੰਗਰ ਰਿੰਗ ਕੇ ਨਹੀਂ ਬੋਲਦਾ, ਕਿਉਂਕਿ ਆਪਾਂ ਦੁੱਧ ਦੇ ਬਜਾਏ ਖਲਾਂ ਇਹੋ ਜਿਹੀਆਂ ਪਾਉਣ ਲੱਗ ਪਏ ਆ ਵੀ ਦੁੱਧ ਆਪਾਂ ਲੈ ਲਈਏ ਤੇ ਇਹ ਨਹੀਂ ਵੀ ਇਹ ਬਣੇ ਵੀ।
ਹੂੰ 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 ਹੂੰ
ਇਹਨਾਂ ਦਾ ਬੋਲ ਨਹੀਂ ਪਤਾ ਲੱਗਦਾ, ਇਹ ਡੰਗਰ ਮੀਣੀ ਬੋਲੀ ਆ ਤੇ ਆਪਾਂ ਨੂੰ ਸਮਝ ਨਹੀਂ ਲੱਗਦੀ।
ਬਿਲਕੁਲ ਬਿਲਕੁਲ।
ਤੇ ਉਹ ਵੀਰ ਡੇਅਰੀਆਂ ਵਾਲੇ ਦੇ ਦਿੰਦੇ ਆ ਦੋ ਨੰਬਰ 'ਚ, ਹੋਰ ਪੈਸੇ ਪਾ ਕੇ ਡੰਗਰ ਲੈ ਲੈਂਦੇ ਆ।
ਆਹ ਆਹ ਬਿਲਕੁਲ।
ਵੀਰ ਜੀ ਉਹ ਦੜਾ ਵਾ ਨਾ, ਉਹ ਕਰਕੇ ਲੋਕਲ ਡੰਗਰ ਖਤਮ ਹੁੰਦਾ ਜਾਂਦਾ, ਰੇਟ ਆਪਣਾ ਇੰਨਾ ਤਾਂ ਚੜਿਆ, ਉੱਦਾਂ ਨਹੀਂ ਚੜਦਾ।
ਹਾਂ ਬਸ ਬਸ ਸ਼ਾਰਟੇਜ ਹੋ ਗਈ ਨਾ, ਪਸ਼ੂ ਦੀ ਸ਼ਾਰਟੇਜ ਹੋ ਗਈ।
ਬਾਕੀ ਅਪੀਲ ਆ ਵੀਰ ਜੀ ਵੀ ਸੋਹਣੀਆਂ ਸੋਹਣੀਆਂ ਕੱਟੀਆਂ ਮੈਂ ਵੇਖੀਆਂ ਵੀ ਕਈ ਇਹੋ ਜਿਹੇ ਜਿਹੋ ਜਿਹੇ ਪਾਲਦੇ ਜਿੰਦੀ ਦਾ ਵੀ ਦੀਆਂ, ਤੇ ਕਈ ਵੀ ਦੋ ਨੰਬਰਾਂ ਦੇ ਜਾਂਦੇ ਜਿਨ੍ਹਾਂ ਨੂੰ ਨੌਲੇਜ ਹੀ ਨਹੀਂ।
ਹਾਂ ਬਸ ਬਸ ਬਸ। ਨਹੀਂ ਹੈਗੀ। ਤੇ ਇਹ ਚੀਜ਼ਾਂ ਬੱਚਾ ਜਿਹੜਾ ਦੋਸਤੋ ਬਿਲਕੁਲ ਪਾਲ ਕੇ ਵੱਡਾ ਜਿੰਨਾ ਵੀ ਆਪਾਂ ਕਰਾਂਗੇ, ਠੀਕ ਆ ਜੀ, ਓਨਾ ਹੀ ਪਸ਼ੂ ਸਸਤਾ ਹੋਊਗਾ, ਕਿਉਂਕਿ ਜਿੰਨੀ ਕੁ ਆਬਾਦੀ ਹੋਊਗੀ, ਪਸ਼ੂ ਵਧੀਆ ਮਿਲਿਆ, ਵਾਧੂ ਮਿਲੇ ਪਸ਼ੂ, ਤੇ ਓਨਾ ਰੇਟ ਘੱਟ ਘਟੂਗਾ।
ਹਾਂ, ਉਹਨਾਂ ਰੇਟ ਘੱਟ ਹੋਊ ਵੀਰ ਜੀ।
ਤੇ ਜੇਕਰ ਪਸ਼ੂ ਦੀ ਸ਼ਾਰਟੇਜ ਹੋ ਗਈ ਏਰੀਆ ਦੇ ਵਿੱਚ ਤੇ ਫਿਰ ਮਹਿੰਗਾਈ ਤਾਂ ਤੁਹਾਨੂੰ ਪਤਾ ਹੀ ਆ।
ਵੀਰ ਜੀ ਲੋਕਲ ਮੱਝ ਘੱਟ ਨਿਕਲਦਾ ਪਈ ਆ, ਹਰਿਆਣੇ ਨੂੰ ਲੋਕ ਪਹਿਲ ਦੇਤੀ ਆ, ਲੱਖ ਸਵਾ ਲੱਖ ਡੇਢ ਲੱਖ।
ਬਿਲਕੁਲ। ਬਸ ਬਸ।
ਮੰਨ ਲਓ ਅੱਜ ਤੁਸੀਂ ਸਵਾ ਲੱਖ ਲਾਉਂਦੇ ਜੇ, ਸਵਾ ਲੱਖ ਨੂੰ ਤੁਸੀਂ ਵਿਆਜੀ ਦੇ ਦੇ ਕੇ ਵੇਖ ਲਓ, ਜਿਹਨੇ ਤਿੰਨ ਕਿਲੋ ਦੁੱਧ ਪੀਣਾ ਵਾ ਉਹ ਵਿਆਜ 'ਚ ਹੀ ਪੀ ਸਕਦਾ।
ਹੂੰ ਬਸ ਬਸ।
ਸਮਾਂ ਇਹੋ ਜਿਹਾ ਸੋਚ ਸਮੇਂ ਨਾਲ ਚੱਲਣਾ ਪੈਂਦਾ ਵੀਰ ਜੀ।
ਤੇ ਬਿਲ ਪੈਂਦਾ ਜੀ ਪੈਂਦਾ। ਤੇ ਰਣਜੀਤ ਵੀਰੇ, ਨੰਬਰ ਆਪਣੇ ਬੋਲ ਦਈਏ, ਭੈਣ ਭਰਾਵਾਂ ਨਾਲ ਕਰ ਦਿਓ ਸਾਂਝੇ।
ਨੰਬਰ ਵੀਰ ਜੀ ਆਪਣਾ ਸਤਾਨਵੇਂ ਅੱਠ ਸੌ ਗਿਆਰਾਂ ਅੜਤਾਲੀ ਦੋ ਸੌ ਛੱਬੀ।
ਆਹ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ।
ਸੋ ਦੋਸਤੋ, ਇਹ ਸਨ ਵੀਰ ਰਣਜੀਤ ਸਿੰਘ ਓਨਰ ਨੇ, ਠੀਕ ਆ ਜੀ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਨਵੇਂ ਪਸ਼ੂ ਆਉਂਦੇ ਆ ਦੋਸਤੋ ਇਸੇ ਘਰੇ ਵਿਕਰੀ ਵਾਲੇ ਖਾਸ ਤੌਰ ਤੇ। ਸਮੇਂ-ਸਮੇਂ ਨਾਲ ਤੁਸੀਂ ਬਿਲਕੁਲ ਸੰਪਰਕ ਬਣਾ ਕੇ ਰੱਖ ਸਕਦੇ ਜੀ। ਥੋੜ੍ਹਾ ਜਿਹਾ ਵਕਫਾ ਪੈ ਗਿਆ ਸੀਗਾ, ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ। ਕੁਝ ਕਾਰਨ ਇੱਦਾਂ ਦਾ ਬਣ ਗਿਆ ਸੀ, ਐਕਸੀਡੈਂਟ ਹੋ ਗਿਆ ਸੀਗਾ। ਸੋ ਫਿਲਹਾਲ ਠੀਕ ਹੈ ਭਰਾ। ਇਸ ਤੋਂ ਬਾਅਦ ਇਸੇ ਤਰ੍ਹਾਂ ਦੇ ਪਸ਼ੂ ਆਉਂਦੇ ਰਹਿਣਗੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।